ਜੰਮੂ 'ਚ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਹਸਪੀਟਲਾਂ ਨੇ ਕੱਢਤਾ, ਧੱਕੇ ਮਾਰੇ ਬਾਹਰ, ਰੋਡ ਤੇ ਬਹਿ ਕੇ ਸੇਵਾ ਕਰਨ।
पर आज जाके जितने भी वॉलंटियर हैं इधर काम कर रहे हैं, आज जाके उनको सुकून की और रात को चैन की नींद आएगी उनको।
ਵਾਹ ਜੀ ਵਾਹ। ਕਹਿਣਾ ਸੌਖਾ, ਕਿਸੇ ਕੋਲ ਆਪਣੇ ਮਾਪੇ ਬਜ਼ੁਰਗ ਸੇਵਾ ਕਰਨ ਦਾ ਟਾਈਮ ਹੈ ਨਹੀਂ। ਮੈਂ ਜੰਮੂ ਵਾਲੀ ਟੀਮ ਦਾ ਬਹੁਤ ਧੰਨਵਾਦੀ ਹਾਂ। ਇਹ ਸਾਡਾ ਤਰੁਣ ਭਰਾ ਹੈ ਜੀ, ਬਹੁਤ ਜ਼ਿਆਦਾ ਤਨਦੇਹੀ ਨਾਲ ਦਿਲੋਂ। ਇਹਨਾਂ ਦੀ ਜੰਮੂ ਦੀ ਪੂਰੀ ਟੀਮ ਆ ਜਾਵੇ, ਜੰਮੂ ਦੀ ਪੂਰੀ ਟੀਮ ਆ ਜਾਵੇ ਇੱਧਰ ਜਿਹੜੀ ਬਹੁਤ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ? ਅਰਚਿਤ ਗੁਪਤਾ ਜੀ। ਅੰਬੇਕ ਮਲਹੋਤਰਾ ਮਲਹੋਤਰਾ ਜੀ। ਸ਼ੁਭ ਨਾਮ? ਸੰਨੀ ਜੀ। ਕਾਰਤਿਕ ਰਾਜਪੂਤ ਜੀ। ਮਾਨਵ। ਇਹ ਜੰਮੂ ਦੇ ਮੁੰਡੇ ਨੇ ਜੀ, ਜਿਹੜੇ ਜੰਮੂ ਦੇ ਵਿੱਚ ਪਿਛਲੇ ਪੰਜ ਸਾਲਾਂ ਤੋਂ ਬੜੀ ਦਿਲੋਂ ਸੇਵਾ ਨਿਭਾ ਰਹੇ ਨੇ। ਨੌਜਵਾਨ ਪੱਚੀ ਛੱਬੀ ਸਾਲ ਦਾ ਪਿਛਲੇ ਪੰਜ ਸਾਲ ਤੋਂ ਇੰਨੀ ਤਨਦੇਹੀ ਨਾਲ ਸੇਵਾ ਨਿਭਾ ਰਿਹਾ ਹੈ। ਪਰਮਾਤਮਾ ਅੱਗੇ ਅਰਦਾਸ ਕਰਿਓ ਸਰਬੱਤ ਦੇ ਭਲੇ ਲਈ। ਅੱਜ ਲੁਧਿਆਣੇ ਪਹੁੰਚਿਆ, Ek Zaria ਫਾਊਂਡੇਸ਼ਨ ਦੇ ਹਿੱਸੇ ਨਾਲ ਜੁੜ ਕੇ ਜੰਮੂ ਦੇ ਵਿੱਚ ਬੜੀ ਦਿਲੋਂ ਸੇਵਾ ਨਿਭਾ ਰਹੇ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਨੌਜਵਾਨਾਂ ਨੂੰ ਪਰਮਾਤਮਾ ਇਦਾਂ ਹੀ ਸਾਰੀ ਜ਼ਿੰਦਗੀ ਸੇਵਾ ਬਖਸ਼ਦੇ ਰਹਿਣ ਤੇ ਇਹ ਇਦਾਂ ਹੀ ਆਪਣੇ ਐਂਡਲੇ ਸਾਹ ਤੱਕ ਸੇਵਾ ਕਰਦੇ ਰਹਿਣ। ਮੇਰੇ ਲਈ ਗੱਲਾਂ 'ਚ ਦੱਸਣਾ ਬੜਾ ਸੌਖਾ ਹੈ ਕਿ ਇਹ ਸੇਵਾ ਕਰ ਰਹੇ ਨੇ, ਇਹ ਕਿਵੇਂ ਕਰ ਰਹੇ ਨੇ, ਕਿਵੇਂ ਆਪਣੇ ਸੀਨੇ ਤੇ ਹੰਢਾ ਕੇ ਕਰ ਰਹੇ ਨੇ, ਇਹ ਜਾਂ ਅਕਾਲ ਪੁਰਖ ਜਾਣਦੇ ਨੇ ਜਾਂ ਇਹ ਜਾਣਦੇ। ਜੰਮੂ 'ਚ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਹਸਪੀਟਲਾਂ ਨੇ ਕੱਢਤਾ, ਧੱਕੇ ਮਾਰੇ ਬਾਹਰ, ਰੋਡ ਤੇ ਬਹਿ ਕੇ ਸੇਵਾ ਕਰਨ। ਇਹ ਨੌਜਵਾਨ ਜੰਮੂ ਤੋਂ ਆਏ ਨੇ। Ek Zaria ਫਾਊਂਡੇਸ਼ਨ ਟੀਮ ਇਹਨਾਂ ਦਾ ਵੀ ਸਨਮਾਨ ਕਰੇਗੀ ਤੇ ਮੈਂ ਬੇਨਤੀ ਕਰਾਂਗਾ ਇੱਕ ਇੱਕ ਕਰਕੇ ਆ ਜਾਓ। ਇੱਕੋ ਦੇ ਦਿਓ ਨਾ, ਇੱਕੋ ਸਾਰੀ ਟੀਮ ਨੂੰ ਇੱਕੋ ਦੇ ਦਿਓ ਨਾ। Ek Zaria ਫਾਊਂਡੇਸ਼ਨ ਟੀਮ ਵੱਲੋਂ ਵੈਸੇ ਛੋਟਾ ਜਿਹਾ ਸਨਮਾਨ ਹੈ, ਪਰ ਇਹ ਪਹਿਲੀ ਵਾਰੀ ਇੱਕ ਟਰੋਫੀਆਂ ਦੀ ਸੇਵਾ ਜਿਹੜੀ Ek Zaria ਫਾਊਂਡੇਸ਼ਨ ਵੱਲੋਂ ਤਿਆਰ ਹੋਈ ਹੈ। ਮਹਾਰਾਜ ਇਹਨਾਂ ਨੂੰ, ਇਹ ਕੋਈ ਮੋਟੀਵੇਸ਼ਨ ਨਹੀਂ ਹੈ, ਇਹ ਕੋਈ ਲੱਕੜ ਦੀ ਟਰੋਫੀ ਨਹੀਂ ਹੈ, ਇਹ ਇੱਕ ਗੁਰੂ ਸਾਹਿਬ ਵੱਲੋਂ ਅਰਦਾਸ ਕਰਕੇ ਅਸੀਂ ਇਹਨਾਂ ਨੂੰ ਦਿੰਨੇ ਆ ਕਿ ਇਹ ਸਾਰੀ ਜ਼ਿੰਦਗੀ ਐਂ ਹੀ ਸੇਵਾ ਕਰਦੇ ਰਹਿਣ ਮਨੁੱਖਤਾ ਦੀ ਔਰ ਆਪਣੀ ਸੁਸਾਇਟੀ 'ਚ ਆਪਣੇ ਲੋਕਾਂ ਨੂੰ ਸਰਵ ਕਰਦੇ ਰਹਿਣ। ਸ਼ਾਬਾਸ਼। ਜੰਮੂ ਵਾਲੇ, ਆਪ ਕੁਝ ਕਹਿਣਾ ਚਾहेंगे?
बस यही है कि जो आज मैं देख रहा हूँ इधर कितना रश भी पड़ा हुआ और सारे वॉलंटियर सेवा में लगे हुए हैं। पर मुझे लग रहा है कितने दिन से ये चल रहा था पंजाब में कि कैंप लगाना है, कैंप लगाना है, पर आज जाके जितने भी वॉलंटियर हैं इधर काम कर रहे हैं, आज जाके उनको सुकून की और रात को चैन की नींद आएगी उनको।
ਵਾਹ ਜੀ ਵਾਹ। ਇੱਕ ਵਾਰੀ ਸਾਰਿਆਂ ਲਈ ਜ਼ੋਰ ਕੇ ਤਾੜੀਆਂ ਲਾ ਦਿਓ, ਜਿੰਨੇ ਵੀ ਵੀਰ ਇਸ ਕੈਂਪ ਦੇ ਵਿੱਚ ਵਲੰਟੀਅਰ ਸੇਵਾ ਕਰ ਰਹੇ ਨੇ।
ਸਲੂਟ ਕਰਨਾ ਸਾਰਿਆਂ ਦਾ ਤੇ ਬੜਾ ਬੜਾ ਮੈਂ ਧੰਨਵਾਦ ਕਰਨਾ ਜਿੰਨੇ ਵੀ ਇੱਥੇ ਆਏ ਪੁੱਜੇ ਨੇ।
ਵਾਹ ਜੀ ਵਾਹ। ਇਹ ਸਾਡੇ ਭਰਾ ਨੇ ਤਰੁਣ ਸ਼ਰਮਾ ਜੀ, ਜੰਮੂ ਦੇ ਵੀਰ, ਜੇ ਮੇਰੇ ਕੋਈ ਵੀਡੀਓ ਦੇਖ ਰਹੇ ਨੇ, ਬਿਨ ਸੋਚੇ ਇਸ ਬੰਦੇ ਨਾਲ ਜੁੜ ਜਾਓ, ਜਾ ਕੇ ਇਹਦਾ ਨੰਬਰ ਲੈ ਲਓ ਪਰਸਨਲ ਤੇ ਇਹਦੀ ਜਾਨ ਖਾਓ ਰੋਜ਼ ਕਿ ਦੱਸ ਆ ਮਰੀਜ਼ ਹੈ, ਅਸੀਂ ਸੇਵਾ ਕਰਨੀ ਹੈ, ਇਹ ਮਰੀਜ਼ ਹੈ, ਅਸੀਂ ਸੇਵਾ ਕਰਨੀ ਹੈ। ਇਹਦੀ ਬਾਹਾਂ ਬਣੋ। ਇਕੱਲੇ ਫੋਟੋਆਂ ਕਰਾਉਣ ਨੂੰ ਸੇਵਾ ਤੇ ਨਾ ਜਾਇਆ ਕਰੋ, ਇਹਦੇ ਨਾਲ ਜੁੜੋ ਕਿ ਦੱਸ ਤਰੁਣ ਭਰਾ ਕਿੱਥੇ ਲੋੜ ਹੈ। ਇਹ ਬੰਦਾ ਜੰਮੂ ਦੇ ਵਿੱਚ ਰੋਜ਼ ਬੈਠ ਰਿਹਾ ਪਿਛਲੇ ਪੰਜ ਸਾਲਾਂ ਤੋਂ ਰੋਜ਼। ਕਹਿਣਾ ਸੌਖਾ, ਕਿਸੇ ਕੋਲ ਆਪਣੇ ਮਾਪੇ ਬਜ਼ੁਰਗ ਸੇਵਾ ਕਰਨ ਦਾ ਟਾਈਮ ਹੈ ਨਹੀਂ। ਇਹ ਨੌਜਵਾਨ ਰੋਜ਼ ਜਾ ਕੇ ਉੱਥੇ ਸੇਵਾ ਕਰਦੇ ਨੇ। ਇਹਨਾਂ ਵਾਸਤੇ ਜ਼ੋਰਦਾਰ ਇੱਕ ਤਾੜੀਆਂ ਲਾਓ ਸਾਰੇ। ਵਾਹ ਜੀ ਵਾਹ, ਸ਼ਾਬਾਸ਼, ਬੈਠੋ।